ਤਾਂ ਇਸ ਵਕਤ ਸਾਡੇ ਨਾਲ amrinderbobby ਜੀ ਮੌਜੂਦ ਨੇ। ਬੋਬੀ ਜੀ, sidhu moosewala ਦੇ ਘਰ ਬੇਟੇ ਨੇ ਜਨਮ ਲਿਆ ਹੈ, ਕਿਸ ਤਰੀਕੇ ਦਾ ਲੱਗ ਰਿਹਾ ਦੁਨੀਆ ਤੇ ਦੁਬਾਰਾ ਵਾਪਸੀ ਹੋ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ।
ਜੀ।
ਅਹ ਇਹ ਤਾਂ ਇੱਕ ਕੁਦਰਤ ਦਾ ਇੱਕ ਕਰਿਸ਼ਮਾ ਆ, ਇੱਕ ਚਮਤਕਾਰ ਆ, ਕਿਉਂਕਿ ਹਮੇਸ਼ਾ ਇੱਕ ਕੁਦਰਤ ਦਾ ਦਸਤੂਰ ਆ, ਜਦੋਂ ਇੱਕ ਚੀਜ਼ ਲੈਂਦਾ ਤੇ ਨਾਲ ਉਹ ਇੱਕ ਗਿਫਟ ਦਿੰਦਾ ਵੀ ਆ ਮਾਲਕ।
ਜੀ।
ਸੋ ਜਿੰਨਾ ਕੁ ਉਹਨਾਂ ਦਾ ਭਾਜੀ ਦਾ ਲਿਖਿਆ ਹੋਇਆ ਸੀ ਸਿੱਧੂ ਜੀ ਦਾ, ਤੇ ਉਨੀ ਕੁ ਉਹਨੇ ਉਹਨਾਂ ਨੇ ਆਪਣੀ ਜ਼ਿੰਦਗੀ ਭੋਗੀ ਆ, ਔਰ ਹੁਣ ਜਿਹੜਾ ਹੁਣ ਨਵਾਂ ਆਇਆ, ਔਰ ਇਹਦੇ ਲਈ ਅਸੀਂ ਦੁਆ ਕਰਾਂਗੇ, ਇਸ ਬੱਚੇ ਲਈ ਦੁਆ ਕਰਾਂਗੇ ਕਿ ਇਹ ਬੱਚੇ ਨੂੰ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਇੰਨੀ ਤਰੱਕੀ ਬਖਸ਼ੇ, ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਸਿੱਧੂ ਭਾਜੀ ਸਿੱਧੂ ਮੂਸੇਵਾਲੇ ਵਾਂਗੂ ਆਪਣਾ ਨਾਮ ਬਣਾਵੇ ਦੁਨੀਆ ਦੇ ਵਿੱਚ।
ਹੂੰ ਹੂੰ ਜੀ। ਹੂੰ।
ਔਰ ਉਹਨਾਂ ਦੇ ਮਾਤਾ ਪਿਤਾ ਨੂੰ ਅਸੀਂ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਜੀ, ਬਹੁਤ ਬਹੁਤ ਸਾਰੇ ਪੂਰੇ ਪੂਰੀ ਦੁਨੀਆ 'ਚ ਜਿੱਥੇ ਜਿੱਥੇ ਵੀ ਸਿੱਧੂ ਮੂਸੇਵਾਲੇ ਦਾ ਨਾਮ ਲਿਆ ਜਾਂਦਾ, ਸਾਰਿਆਂ ਨੂੰ ਬਹੁਤ ਬਹੁਤ ਅੱਜ ਮੁਬਾਰਕਾਂ ਦਿੰਦੇ ਹਾਂ ਜੀ ਇਸ ਨਵੇਂ ਜਨਮ ਲਈ। ਸਿੱਧੂ ਮੂਸੇਵਾਲੇ ਦਾ ਜਿਹੜਾ ਨਵਾਂ ਜਨਮ ਹੋਇਆ ਜੀ, ਉਹਦੇ ਲਈ ਮੁਬਾਰਕਾਂ ਦਿੰਦੇ ਹਾਂ
ਜੀ ਜੀ ਬੋਬੀ ਜੀ, ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ ਉਹ ਕਹਿ ਰਹੇ ਨੇ ਕਿ ਸਿੱਧੂ is back, Sidhu ਵਾਪਸ ਆ ਗਿਆ ਹੈ।
ਜੀ। ਬਿਲਕੁਲ ਬਿਲਕੁਲ ਇਹੀ ਹੁੰਦਾ ਜੀ। ਮੈਂ ਪਹਿਲੀ ਗੱਲ ਕਹੀ ਆ ਕਿ ਕੁਦਰਤ ਜਦੋਂ ਇੱਕ ਚੀਜ਼ ਲੈਂਦੀ ਆ ਤਾਂ ਇੱਕ ਗਿਫਟ ਨਾਲ ਵੀ ਦਿੰਦੀ ਆ। ਇਹ ਇਹ ਕੁਦਰਤ ਦਾ ਕਾਨੂੰਨ ਆ, ਦਸਤੂਰ ਵੀ ਹੈਗਾ ਦਾ।
ਹੂੰ ਹੂੰ
ਉਹ ਉਹਨਾਂ ਦਾ ਜਿੰਨਾ ਸਮਾਂ ਸੀ ਉਹ ਆਪਣਾ ਭੋਗੇ ਨੇ, ਔਰ ਇਹ ਨਵਾਂ ਹੁਣ ਬਾਕੀ ਇਹ ਬਿਲਕੁਲ ਸਹੀ ਹੈ ਜੋ ਵੀ ਕਹਿ ਰਹੇ ਨੇ, ਸਾਰੇ ਕਹਿ ਰਹੇ ਨੇ ਕਿ ਸਿੱਧੂ ਮੂਸੇ ਮਤਲਬ ਕਮ ਬੈਕ, ਠੀਕ ਹੈ ਜੀ, ਉਹ ਬਾਈ ਆ ਹੀ ਗਿਆ ਕਿਸੇ ਨਾ ਕਿਸੇ ਰੂਪ ਦੇ ਵਿੱਚ, ਉਹਨਾਂ ਨੂੰ ਆਉਣਾ ਹੀ ਸੀ, ਕਿਉਂਕਿ ਸੱਚੀਆਂ ਰੂਹਾਂ ਕਦੇ ਵੀ ਟਲਦੀਆਂ ਨਹੀਂ, ਪਿੱਛੇ ਨਹੀਂ ਹਟਦੀਆਂ, ਉਹਨਾਂ ਨੇ ਕਿਸੇ ਨਾ ਕਿਸੇ ਧਾਰਨਾ ਦੇ ਵਿੱਚ ਆਉਣਾ ਹੀ ਹੁੰਦਾ ਹੈ।
ਜੀ। ਹੂੰ ਹੂੰ ਜੀ ਜੀ। ਹੂੰ ਹੂੰ
ਜਿਹੜੇ ਜਿਸ ਅੰਦਰ ਸੱਚਾਈ ਆ, ਨੇਕੀ ਆ, ਇਮਾਨਦਾਰੀ ਆ, ਉਹ ਉਹ ਕਦੇ ਵੀ ਬੰਦਾ ਪਿੱਛੇ ਨਹੀਂ ਹਟਦਾ ਕਦੇ ਜ਼ਿੰਦਗੀ ਦੇ ਵਿੱਚ।
ਹੂੰ ਹੂੰ
ਉਹਨੇ ਕਿਸੇ ਨਾ ਕਿਸੇ, ਜਿੰਨੇ ਵੀ ਬ੍ਰਹਮ ਗਿਆਨੀ ਮਹਾਂਪੁਰਸ਼ ਹੋਏ ਨੇ, ਉਹਨਾਂ ਨੇ ਵੀ ਕਿਸੇ ਨਾ ਕਿਸੇ ਅਵਤਾਰ ਲਏ ਨੇ।
ਜੀ।
ਇਸੇ ਕਰਕੇ ਜਿਹੜੇ ਇਨਸਾਨ ਨੇ, ਜਿਹੜੇ ਸੱਚੇ ਸੁੱਚੇ ਇਨਸਾਨ ਨੇ, ਉਹ ਵੀ ਇੱਕ ਰੱਬ ਦੇ ਰੂਪ ਵਾਂਗੂ ਹੀ ਉਹਨਾਂ ਨੂੰ ਆਪਾਂ ਪੂਜਦੇ ਹਾਂ।
ਜੀ ਜੀ।
ਜਿਹੜੇ ਸੱਚੇ, ਉਹ ਵੀ ਇਨਸਾਨ ਹੀ ਸੀ, ਜਿਹੜੇ ਵੀ ਦੇਵੀ ਦੇਵਤੇ ਜਿੰਨੇ ਵੀ ਹੋਏ ਨੇ, ਪਰ ਜਦੋਂ ਉਹਨਾਂ ਨੇ ਪਦਵੀਆਂ ਪਾਈਆਂ ਨੇ ਫਿਰ ਉਹ ਦੇਵੀ ਦੇਵਤੇ ਬਣੇ ਨੇ।
ਜੀ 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 ਜੀ। ਹੂੰ ਹੂੰ
ਔਰ ਐਂ ਜਿਹੜਾ ਸੱਚਾ ਇਨਸਾਨ ਆ ਕੋਈ ਵੀ ਆ, ਸੋ ਉਹ ਏਦਾਂ ਮਤਲਬ ਜੋ ਵੀ ਹੋਇਆ ਇਹ ਪਰਮਾਤਮਾ ਦਾ ਇੱਕ ਕਰਿਸ਼ਮਾ ਹੋਇਆ।
ਜੀ। ਜੀ ਜੀ।
ਔਰ ਅਸੀਂ ਅੱਜ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ ਸਾਰਿਆਂ ਨੂੰ, ਬਹੁਤ ਬਹੁਤ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ।
ਜੀ। Thank ਜੀ, thank you very much. ਤਾਂ ਇਸ ਵਕਤ ਸਾਡੇ ਨਾਲ amrinderbobby ਜੀ ਮੌਜੂਦ ਨੇ। ਬੋਬੀ ਜੀ, sidhu moosewala ਦੇ ਘਰ ਬੇਟੇ ਨੇ ਜਨਮ ਲਿਆ ਹੈ, ਕਿਸ ਤਰੀਕੇ ਦਾ ਲੱਗ ਰਿਹਾ ਦੁਨੀਆ ਤੇ ਦੁਬਾਰਾ ਵਾਪਸੀ ਹੋ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ।
ਜੀ।
ਅਹ ਇਹ ਤਾਂ ਇੱਕ ਕੁਦਰਤ ਦਾ ਇੱਕ ਕਰਿਸ਼ਮਾ ਆ, ਇੱਕ ਚਮਤਕਾਰ ਆ, ਕਿਉਂਕਿ ਹਮੇਸ਼ਾ ਇੱਕ ਕੁਦਰਤ ਦਾ ਦਸਤੂਰ ਆ, ਜਦੋਂ ਇੱਕ ਚੀਜ਼ ਲੈਂਦਾ ਤੇ ਨਾਲ ਉਹ ਇੱਕ ਗਿਫਟ ਦਿੰਦਾ ਵੀ ਆ ਮਾਲਕ।
ਜੀ।
ਸੋ ਜਿੰਨਾ ਕੁ ਉਹਨਾਂ ਦਾ ਭਾਜੀ ਦਾ ਲਿਖਿਆ ਹੋਇਆ ਸੀ ਸਿੱਧੂ ਜੀ ਦਾ, ਤੇ ਉਨੀ ਕੁ ਉਹਨੇ ਉਹਨਾਂ ਨੇ ਆਪਣੀ ਜ਼ਿੰਦਗੀ ਭੋਗੀ ਆ, ਔਰ ਹੁਣ ਜਿਹੜਾ ਹੁਣ ਨਵਾਂ ਆਇਆ, ਔਰ ਇਹਦੇ ਲਈ ਅਸੀਂ ਦੁਆ ਕਰਾਂਗੇ, ਇਸ ਬੱਚੇ ਲਈ ਦੁਆ ਕਰਾਂਗੇ ਕਿ ਇਹ ਬੱਚੇ ਨੂੰ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਇੰਨੀ ਤਰੱਕੀ ਬਖਸ਼ੇ, ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਸਿੱਧੂ ਭਾਜੀ ਸਿੱਧੂ ਮੂਸੇਵਾਲੇ ਵਾਂਗੂ ਆਪਣਾ ਨਾਮ ਬਣਾਵੇ ਦੁਨੀਆ ਦੇ ਵਿੱਚ।
ਹੂੰ ਹੂੰ ਜੀ। ਹੂੰ।
ਔਰ ਉਹਨਾਂ ਦੇ ਮਾਤਾ ਪਿਤਾ ਨੂੰ ਅਸੀਂ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਜੀ, ਬਹੁਤ ਬਹੁਤ ਸਾਰੇ ਪੂਰੇ ਪੂਰੀ ਦੁਨੀਆ 'ਚ ਜਿੱਥੇ ਜਿੱਥੇ ਵੀ ਸਿੱਧੂ ਮੂਸੇਵਾਲੇ ਦਾ ਨਾਮ ਲਿਆ ਜਾਂਦਾ, ਸਾਰਿਆਂ ਨੂੰ ਬਹੁਤ ਬਹੁਤ ਅੱਜ ਮੁਬਾਰਕਾਂ ਦਿੰਦੇ ਹਾਂ ਜੀ ਇਸ ਨਵੇਂ ਜਨਮ ਲਈ। ਸਿੱਧੂ ਮੂਸੇਵਾਲੇ ਦਾ ਜਿਹੜਾ ਨਵਾਂ ਜਨਮ ਹੋਇਆ ਜੀ, ਉਹਦੇ ਲਈ ਮੁਬਾਰਕਾਂ ਦਿੰਦੇ ਹਾਂ
ਜੀ ਜੀ ਬੋਬੀ ਜੀ, ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ ਉਹ ਕਹਿ ਰਹੇ ਨੇ ਕਿ ਸਿੱਧੂ is back, Sidhu ਵਾਪਸ ਆ ਗਿਆ ਹੈ।
ਜੀ।
ਬਿਲਕੁਲ ਬਿਲਕੁਲ ਇਹੀ ਹੁੰਦਾ ਜੀ। ਮੈਂ ਪਹਿਲੀ ਗੱਲ ਕਹੀ ਹੈ ਕਿ ਅ, ਕੁਦਰਤ ਜਦੋਂ ਇੱਕ ਚੀਜ਼ ਲੈਂਦੀ ਹੈ ਤਾਂ ਇੱਕ ਗਿਫਟ ਨਾਲ ਵੀ ਦਿੰਦੀ ਹੈ। ਇਹ ਇਹ ਕੁਦਰਤ ਦਾ ਦ- ਕਾਨੂੰਨ ਆ, ਦਸਤੂਰ ਵੀ ਹੈਗਾ ਦਾ।
ਹੂੰ ਹੂੰ
ਉਹ ਉਹਨਾਂ ਦਾ ਜਿੰਨਾ ਸਮਾਂ ਸੀ ਉਹ ਆਪਣਾ ਗਏ ਨੇ ਔਰ ਇਹ ਨਵਾਂ ਹੁਣ ਬਾਕੀ ਇਹ ਬਿਲਕੁਲ ਸਹੀ ਹੈ ਜੋ ਵੀ ਕਹਿ ਰਹੇ ਨੇ, ਸਾਰੇ ਕਹਿ ਰਹੇ ਨੇ ਕਿ ਸਿੱਧੂ ਮੂਸੇ ਇਜ਼- ਮਤਲਬ ਕਮ ਬੈਕ, ਠੀਕ ਹੈ ਜੀ, ਉਹ ਬਾਈ ਆ ਹੀ ਗਿਆ ਕਿਸੇ ਨਾ ਕਿਸੇ ਰੂਪ ਦੇ ਵਿੱਚ, ਉਹਨਾਂ ਨੇ ਆਉਣਾ ਹੀ ਸੀ, ਕਿਉਂਕਿ ਸੱਚੀਆਂ ਰੂਹਾਂ ਕਦੇ ਵੀ ਟਲਦੀਆਂ ਨਹੀਂ, ਪਿੱਛੇ ਨਹੀਂ ਹਟਦੀਆਂ।
ਜੀ। ਹੂੰ ਹੂੰ ਜੀ ਜੀ
ਉਹਨਾਂ ਨੇ ਕਿਸੇ ਨਾ ਕਿਸੇ ਅ, ਧਾਰਨਾ ਦੇ ਵਿੱਚ ਆਉਣਾ ਹੀ ਹੁੰਦਾ ਹੈ।
ਹੂੰ ਹੂੰ
ਜਿਹੜੇ ਜਿਸ ਅੰਦਰ ਸੱਚਾਈ ਆ, ਨੇਕੀ ਆ, ਇਮਾਨਦਾਰੀ ਆ, ਉਹ ਉਹ ਕਦੇ ਵੀ ਬੰਦਾ ਪਿੱਛੇ ਨਹੀਂ ਹਟਦਾ ਕਦੇ ਜ਼ਿੰਦਗੀ ਦੇ ਵਿੱਚ।
ਹੂੰ ਹੂੰ
ਉਹਨੇ ਕਿਸੇ ਨਾ ਕਿਸੇ, ਜਿੰਨੇ ਵੀ ਬ੍ਰਹਮ ਗਿਆਨੀ ਮਹਾਪੁਰਸ਼ ਹੋਏ ਨੇ, ਉਹਨਾਂ ਨੇ ਵੀ ਕਿਸੇ ਨਾ ਕਿਸੇ ਅਵਤਾਰ ਲਏ ਨੇ।
ਜੀ।
ਇਸੇ ਕਰਕੇ ਜਿਹੜੇ ਇਨਸਾਨ ਨੇ, ਜਿਹੜੇ ਸੱਚੇ ਸੁੱਚੇ ਇਨਸਾਨ ਨੇ, ਉਹ ਵੀ ਇੱਕ ਰੱਬ ਦੇ ਰੂਪ ਵਾਂਗੂ ਹੀ ਉਹਨਾਂ ਨੂੰ ਅ, ਆਪਾਂ ਪੂਜਦੇ ਹਾਂ।
ਜੀ ਜੀ
ਜਿਹੜੇ ਸੱਚੇ, ਉਹ ਵੀ ਇਨਸਾਨ ਹੀ ਸੀ, ਜਿਹੜੇ ਵੀ ਦੇਵੀ ਦੇਵਤੇ ਜਿੰਨੇ ਵੀ ਹੋਏ ਨੇ, ਪਰ ਜਦੋਂ ਉਹਨਾਂ ਨੇ ਅ, ਪਦਵੀਆਂ ਪਾਈਆਂ ਨੇ, ਫਿਰ ਉਹ ਦੇਵੀ ਦੇਵਤੇ ਬਣੇ ਨੇ।
ਜੀ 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 ਹੂੰ ਹੂੰ
ਔਰ ਐਂ ਜਿਹੜਾ ਸੱਚਾ ਇਨਸਾਨ ਆ ਕੋਈ ਵੀ ਆ, ਸੋ ਉਹ ਏਦਾਂ ਮਤਲਬ ਜੋ ਵੀ ਹੋਇਆ ਇਹ ਪਰਮਾਤਮਾ ਦਾ ਇੱਕ ਕਰਿਸ਼ਮਾ ਹੋਇਆ।
ਜੀ ਜੀ ਜੀ
ਔਰ ਅਸੀਂ ਅੱਜ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ ਸਾਰਿਆਂ ਨੂੰ, ਬਹੁਤ ਬਹੁਤ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ।
ਜੀ thank ਜੀ, thank you very much.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।